ਹਾਂਜੀ, ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਰਵੀ ਇਸ ਟਾਈਮ ਇੰਡੀਆ ਆਉਣ ਦੀ ਤਿਆਰੀ ਵਿੱਚ ਹੈ। ਆਉਣ ਦੀ ਤਿਆਰੀ ਵਿੱਚ ਕੀ, ਉੱਥੋਂ ਨਿਕਲ ਹੀ ਚੁੱਕਾ ਹੈ। ਰਵੀ ਨੇ ਇਹ ਆਪਣੇ ਤੁਰਨ ਸਮੇਂ ਵੀਡੀਓ ਆਪਣੇ ਨਾਲ ਅਪਲੋਡ ਕੀਤੀ ਸੀ, ਜਿਸ ਵਿੱਚ ਉਸਨੇ ਦੱਸਿਆ ਸੀ ਕਿ ਮੈਂ ਇਸ ਟਾਈਮ ਇੰਡੀਆ ਜਾ ਰਿਹਾ ਹਾਂ ਤੇ ਵੀਡੀਓ ਦੇ ਵਿੱਚ ਉਸ ਦੀ ਸੱਸ ਵੀ ਦਿਖਾਈ ਦੇ ਰਹੀ ਹੈ, ਜੋ ਉਸ ਨੂੰ ਚਾਹ ਬਣਾ ਕੇ ਦੇ ਰਹੀ ਹੈ ਤੇ ਰੋਟੀ ਟੁੱਕ ਵੀ ਖਵਾ ਰਹੀ ਹੈ। ਬਹੁਤ ਸਾਰੇ ਲੋਕ ਸਵਾਲ ਤੇ ਸਵਾਲ ਕਰੀ ਜਾ ਰਹੇ ਹਨ, ਪਰ ਇਹਨਾਂ ਦੇ ਮੂੰਹ ਕਿਉਂ ਬੰਦ ਹਨ? ਇਹ ਤਾਂ ਚਲੋ ਨਹੀਂ ਬੋਲਦੇ, ਨਾ ਤਾਂ ਰਵੀ ਕੋਈ ਆਪਾਂ ਨੂੰ ਕਿਸੇ ਗੱਲ ਦਾ ਜਵਾਬ ਦੇ ਰਿਹਾ ਹੈ ਤੇ ਨਾ ਹੀ ਮਹਿਕ ਕਿਸੇ ਗੱਲ ਦਾ ਜਵਾਬ ਦੇ ਰਹੀ ਹੈ। ਪਤਾ ਨਹੀਂ ਇਹਨਾਂ ਵਿੱਚ ਕਿੰਨਾ ਕੁ ਤਣਾਅ ਹੈ ਤੇ ਤਣਾਅ ਇੰਨਾ ਕਿਉਂ ਵੱਧ ਗਿਆ ਕਿ ਕਿਸੇ ਦੀ ਗੱਲ ਦਾ ਜਵਾਬ ਨਹੀਂ ਦੇ ਰਹੇ। ਜਦ ਕਿ ਮਹਿਕ ਦੀ ਮੰਮੀ ਰਵੀ ਦੇ ਨਾਲ ਹੈ, ਮਹਿਕ ਦੇ ਨਾਲ ਹੋਣਾ ਚਾਹੀਦਾ ਸੀ ਮਹਿਕ ਦੇ ਮੰਮਾ ਨੂੰ, ਪਰ ਮਹਿਕ ਦੇ ਨਾਲ ਨਹੀਂ, ਇਸ ਟਾਈਮ ਉਹ ਰਵੀ ਦੇ ਨਾਲ ਨੇ। ਰਵੀ ਬਰੈਂਪਟਨ ਵਿੱਚ ਹੈ ਤੇ ਮਹਿਕ ਦੇ ਮੰਮਾ ਵੀ ਬਰੈਂਪਟਨ ਵਿੱਚ ਹੀ ਹਨ ਰਵੀ ਦੇ ਨਾਲ, ਤੇ ਜਿਹੜੀ ਮਹਿਕ ਆ ਉਹ ਇਸ ਟਾਈਮ ਕੈਲਗਰੀ ਦੇ ਵਿੱਚ ਹੈ। ਬਹੁਤ ਸਾਰੇ ਲੋਕਾਂ ਨੇ ਉਹਨੂੰ ਉੱਥੇ ਦੇਖਿਆ ਵੀ ਹੈ, ਕੰਮ ਕਰਦੀ ਨੂੰ ਵੀ ਦੇਖਿਆ ਹੈ। ਉਹ ਇੱਕ ਰੈਸਟੋਰੈਂਟ ਦੇ ਵਿੱਚ ਕੰਮ ਕਰਦੀ ਹੈ। ਵੈਸੇ ਪਹਿਲਾਂ ਨਾਲੋਂ ਉਹ ਕਾਫੀ ਠੀਕ ਹੋ ਚੁੱਕੀ ਹੈ। ਆਪਾਂ ਤਾਂ ਇਹੀ ਕਹਿੰਦੇ ਕਿ ਪਰਮਾਤਮਾ ਉਸਨੂੰ ਜਲਦੀ ਠੀਕ ਕਰਨ, ਪਰ ਇਹਨਾਂ ਦੇ ਪਰਿਵਾਰ ਦੀ ਸਮਝ ਨਹੀਂ ਆਉਂਦੀ ਕਿ ਜਿਸ ਟਾਈਮ ਰਵੀ ਨੂੰ ਪੂਰਾ ਸਾਥ ਦੇਣਾ ਚਾਹੀਦਾ ਸੀ ਮਹਿਕ ਦਾ, ਉਸ ਟਾਈਮ ਉਸਨੇ ਸਾਥ ਨਹੀਂ ਦਿੱਤਾ। ਜੇ ਮਹਿਕ ਇੰਡੀਆ ਸੀ ਤਾਂ ਰਵੀ ਕੈਨੇਡਾ ਸੀ, ਜੇ ਹੁਣ ਮਹਿਕ ਕੈਨੇਡਾ ਪਹੁੰਚ ਚੁੱਕੀ ਹੈ ਤਾਂ ਰਵੀ ਇੰਡੀਆ ਆ ਰਿਹਾ ਹੈ। ਪਤਾ ਨਹੀਂ ਕੀ ਇਹਨਾਂ ਦੇ ਵਿੱਚ ਚੱਲ ਰਿਹਾ ਹੈ, ਕਿਸੇ ਗੱਲ ਨੂੰ ਲੈ ਕੇ ਕੀ ਮਤਭੇਦ ਹੈ, ਕੀ ਰਵੀ ਦੇ ਦਿਲ ਵਿੱਚ ਘੁੰਡੀ ਹੈ ਜੋ ਖੋਲ੍ਹ ਨਹੀਂ ਰਿਹਾ ਤੇ ਜੋ ਕਿਸੇ ਨੂੰ ਦੱਸ ਵੀ ਨਹੀਂ ਰਿਹਾ। ਬਹੁਤ ਸਾਰੇ ਕਮੈਂਟ ਆ ਰਹੇ ਹਨ, ਪਰ ਕਿਸੇ ਕਮੈਂਟ ਦਾ ਰਿਪਲਾਈ ਦੇਣਾ ਇਹ ਜ਼ਰੂਰੀ ਨਹੀਂ ਸਮਝਦੇ। ਪਤਾ ਨਹੀਂ ਕਦੋਂ ਹੀ ਆਪਾਂ ਨੂੰ ਸੱਚਾਈ ਦੱਸਣਗੇ ਤੇ ਕਦੋਂ ਤੱਕ ਇਹ ਭੰਬਲ ਭੂਸੇ ਦੇ ਵਿੱਚ ਲੋਕਾਂ ਨੂੰ ਪਾਈ ਰੱਖਣਗੇ। ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਵਿਊ ਦਾ ਚੱਕਰ ਹੈ। ਨਹੀਂ ਜੀ, ਵਿਊ ਦਾ ਚੱਕਰ ਹੁੰਦਾ ਤਾਂ ਹੁਣ ਤੱਕ ਇਹਨਾਂ ਨੇ ਆਪਣੀ ਸੱਚਾਈ ਦੱਸ ਦੇਣੀ ਸੀ। ਇਹ ਤਾਂ ਚੱਕਰ ਵਿੱਚੋਂ ਕੋਈ ਹੋਰ ਹੀ ਹੈ ਜੋ ਆਪਾਂ ਨੂੰ ਹੌਲੀ ਹੌਲੀ ਦੱਸਣਗੇ ਤੇ ਦੱਸਣਗੇ ਵੀ ਰਵੀ ਦੇ ਮੰਮਾ ਜਾਂ ਰਵੀ ਦੇ ਪਾਪਾ, ਹੋਰ ਕੋਈ ਆਪਾਂ ਨੂੰ ਇਹ ਸੱਚਾਈ ਨਹੀਂ ਦੱਸੇਗਾ। ਜਦ ਕਿ ਮਹਿਕ ਵਰਗੀਆਂ ਗੁਰਸਿੱਖ ਕੁੜੀਆਂ ਮਿਲਣਾ ਇੱਕ ਬਹੁਤ ਹੀ ਚੰਗੇ ਕਰਮ ਦੀ ਨਿਸ਼ਾਨੀ ਹੁੰਦੀ ਹੈ, ਪਰ ਪਤਾ ਨਹੀਂ ਇਹਨਾਂ ਨੇ ਮਹਿਕ ਵਰਗੀ ਇੰਨੀ ਸਾਊ, ਸੋਹਣੀ ਤੇ ਸੁਚੱਜੀ ਕੁੜੀ ਨੂੰ ਕਿਉਂ ਠੁਕਰਾ ਦਿੱਤਾ ਹੈ। ਇਹ ਤਾਂ ਰੱਬ ਹੀ ਜਾਣਦਾ ਹੈ ਜਾਂ ਆਉਣ ਵਾਲਾ ਵਕਤ ਹੀ ਦੱਸੇਗਾ। ਬਾਕੀ ਤੁਹਾਡੇ ਇਹਦੇ ਬਾਰੇ ਕੀ ਵਿਚਾਰ?